ਸੂਟ ਲਿਆਈ ਸਵੇਰ ਨੂੰ। ਇੱਕ ਵਾਰ ਦੇਖੀ ਤਾਂ ਸਹੀ।
ਜੀ ਮੈਂ ਕੀ ਕਰਾਂ?
ਦੇਖਿਆ ਇੱਕ ਹੁਣ ਹੁਣ ਦੇਖੀ। ਦੇਖਿਆ?
ਚੰਡੀਗੜ੍ਹ ਜਾ।
ਚੰਡੀਗੜ੍ਹ ਨਹੀਂ ਜਾਣਾ।
ਏਦਾਂ ਕਹਿ ਕਹਿ ਜਾ।
ਨਹੀਂ, ਮੈਂ ਨਹੀਂ ਕਹਿਣਾ।
ਕਹਿ ਪਲੀਜ਼ ਇੱਕ ਵਾਰੀ ਕਹਿ, ਏਦਾਂ ਨਹੀਂ ਚੱਜ ਨਾਲ ਕਹਿ।
ਆਹੋ ਉੱਡੇ ਮੈਂ ਕਹਿੰਦੀ ਤੁਸੀਂ ਏਦਾਂ ਕਹਿੰਦੀ ਚੱਜ ਨਾਲ, ਏਦਾਂ ਏਦਾਂ ਕਹਿੰਦੀ ਚੱਜ ਨਾਲ, ਏਦਾਂ ਚੱਜ ਨਾਲ ਕਹਿ ਹੋਣਾ।
ਆ ਫੜੀ।
ਇਹ ਲੈ। ਉਹ ਉਹ ਮਾਂ। ਇਹ ਅੰਮਾ ਮਿਹਨਤ ਵਾਲੀ ਗੱਲ ਆ, ਮੈਨੂੰ ਜਾ ਲੈਣ ਦੇ। ਇਹ ਸਾਢੇ ਚਾਰ ਦੇ ਲੈ, ਮੈਂ ਤਿਆਰ ਖੜਾ ਹਾਂ।
ਕਿੱਥੇ ਚੱਲ?
ਮੈਂ ਇੱਕ ਵਾਰੀ ਹਾਂ ਕਰ ਦੇ ਪਲੀਜ਼, ਦੇਖ ਲਓ ਪਲੀਜ਼ ਮੰਮਾ ਜੀ, ਪਲੀਜ਼ ਪਲੀਜ਼ ਦੇਖ ਲਓ।
ਨਹੀਂ, ਕਿਤੇ ਨਹੀਂ। ਨਹੀਂ ਜਾਣਾ, ਨਹੀਂ ਜਾਣਾ। ਜੇ ਜਾਣਾ ਹੈ ਤਾਂ ਫਿਰ ਮੈਨੂੰ ਪੁੱਛਣਾ।
ਮੈਂ ਪਲੀਜ਼ ਇੱਕ ਇੱਕ ਵਾਰੀ ਹਾਂ ਕਰ ਦੋ ਪਲੀਜ਼, ਸੱਚੀ ਕਹਿੰਦਾ ਮੈਂ ਕੁਛ ਨਹੀਂ ਖਾਊਂਗਾ।
ਫਿਰ ਮੈਨੂੰ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਨਾ। ਨਹੀਂ, ਇਹਨਾਂ ਮੇਰੇ ਤੋਂ ਛਿੱਤਰ ਛਿੱਤਰ ਖਾਣੇ ਮੇਰੇ ਤੋਂ, ਹੋਰ ਗੱਲ ਕੋਈ ਨਹੀਂ ਹੈਗੀ।
ਨਹੀਂ ਛੇਤਰ ਆਟੇ ਵਾਲੇ ਹੱਥ ਮੇਰੇ ਫੇਸ ਪਾਊਡਰ ਲਾਉਂਦੀਆਂ।
ਫਿਰ ਚੱਲ ਆਰਾਮ ਨਾਲ ਇੱਥੋਂ ਘਰ ਬੈਠ ਕੇ ਨਹੀਂ ਜਾਣਾ, ਆਰਾਮ ਚ ਦਿਆ ਇਹਦੀ ਮੇਰੀ ਮਾਂ ਤੇ ਡੈਡੀ ਡੂੜਾ ਛੱਡ ਤੂੰ,
ਮੇਰੀ ਗੱਲ ਮਿਹਨਤ ਮਿਹਨਤ ਡੈਡੀ ਹੈਗਾ ਹੀ ਆ। ਤੁਸੀਂ ਪਲੀਜ਼ ਦੇਖੋ, ਇਹ ਸਾਰੇ ਜਣੇ ਚੱਲੇ ਹੀ ਆ।
ਉਹ ਜਾਣਦੇ।
ਉਹ ਤੇ ਸੋਨਾ ਵੀ ਚੱਲਾ, ਔਜਲਾ ਵੀ ਚੱਲਾ।
ਫਿਰ ਸੋਨੇ ਨੂੰ ਵੀ ਚੱਲਦੇ, ਸੋਨਾ ਵੀ ਵਿਹਲਾ, ਔਜਲਾ ਵੀ ਵਿਹਲਾ।
ਉਹ ਨਹੀਂ,
ਤੂੰ ਹੈਗਾ ਪਸ਼ੂ ਪਾ ਵਾਲਾ, ਠੀਕ ਨੀ ਬਈ?
ਮੇਰੇ ਮੇਰੇ ਗੱਲ ਸੁਣ, ਜਾ ਲਾਂਦੇ ਯਾਰ ਮਿਹਨਤ ਵਾਲੇ।
ਤੇਰਾ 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 ਧਾਰਾਂ ਦਾ ਕੰਮ ਆ।
ਮੇਰੇ ਮੇਰੀ ਗੱਲ ਸੁਣ, ਮੈਂ ਕੁਛ ਨਹੀਂ।
ਉਦਾਂ ਸਾਡਾ ਸਰਦਾ ਇਹ ਤੋਂ ਬਿਨਾਂ ਵੈਸੇ।
ਇਹ ਤਾਂ ਮੈਨੂੰ ਸਰਦਾ ਬਹੁਤ ਦੱਸ।
ਸਰਦਾ ਸਾਡਾ।
ਚੱਲ ਬੈਠ ਅੰਦਰ। ਸਰਦਾ ਉਹ ਕਹਿੰਦੇ ਸਰਦਾ ਤੇਰੇ ਬਿਨਾਂ।
ਮੇਰੇ ਗੱਲ ਸੁਣ ਲੈ, ਸਾਰੀ ਦਿਹਾੜੀ ਮੱਝਾਂ ਦੀਆਂ ਪਰੂਛਾਂ ਮਰੋੜਦਾ ਮੜ ਜਾ ਜਾਲਾਂ ਦੇ ਚੰਡੀਗੜ੍ਹ। ਉੱਥੇ ਉਹ ਮੈਂ ਉਹ ਦੇਖ ਕੇ ਆਉਣਾ, ਕੱਚ ਦੀਆਂ ਮੂਰਤੀਆਂ ਬਣਾਈਆਂ ਉੱਥੇ।
ਅੱਗੇ ਵੀ ਉਦੋਂ ਦੇਖ ਕੇ ਆਏ ਆ।
ਨਹੀਂ, ਉਧਰ ਕੱਚ ਦੀਆਂ ਮੂਰਤੀਆਂ ਦੇਖੀਆਂ, ਉਧਰ ਰੋਜ਼ ਗਾਰਡਨ ਦੇਖਿਆ, ਬਸ ਉਹ ਵੀ ਦੇਖ ਕੇ ਆ ਗਿਆ।
ਰੋਜ਼ ਰੋਜ਼ ਨਹੀਂ ਗੋਪੀ ਏਦਾਂ ਮੈਂ ਜਾਣ ਦੇਣਾ।
ਹੁਣ ਝੀਲ ਦੇਖ ਕੇ ਆਉਣੀ ਯਾਰ ਜਾਲਾਂ ਤੇ, ਪਲੀਜ਼ ਮਿਹਨਤ ਵਾਲੀ ਗੱਲ ਆ।
ਤੇ ਰੋਜ਼ ਰੋਜ਼ ਨਹੀਂ ਇਹ ਕੰਮ ਹੋਵੇ ਕਰਨੇ।
ਆਹ ਦੇ ਲੈ, ਕਸਮ ਸੇ ਝੀਲ ਦੇਖ ਕੇ ਆਜੂ, ਸਹੁੰ ਖਾ ਦੇ।
ਦੇਖ ਫਿਰ ਅੱਗੇ ਵੀ ਉਦਣ ਦੇ ਕਹਿੰਦੇ ਸੀ ਆ ਜਾਣਾ, ਅਸੀਂ ਆ ਜਾਣਾ ਅਸੀਂ।
ਨਹੀਂ ਸੱਚੀ ਕਹਿਣਾ, ਮੰਨੀ ਦਾ ਹੁੰਦਾ। ਸਿਰਫ ਸਿਰਫ ਇੱਕ ਝੀਲ ਦੇਖ ਕੇ ਆ ਜਾਣਾ, ਉੱਥੇ ਹੈ ਕੀ ਆ, ਬਹੁਤ ਮਸ਼ਹੂਰ ਆ।
ਆਉਣਾ ਕਦੋਂ
ਆ ਜਾਣਾ ਹੁਣੇ, ਆਉਣ ਜਾਣ ਕਰਨੀ ਆ, ਪੰਜਾਂ ਦਸਾਂ ਮਿੰਟਾਂ 'ਚ ਆ ਜਾਣਾ।
ਆ ਚੰਡੀਗੜ੍ਹ ਨੂੰ?
ਆਹੋ ਆਹੋ,
ਪੰਜ ਦਸ ਮਿੰਟ। ਉਹ ਜੁੱਤੀਆਂ ਨਾ ਖਾਈ ਹਰਾਮ ਦਿਆ ਮੇਤੋਂ।
ਜਾਣਾ ਨਾ ਮੈਂ ਤਾਂ।
ਨਹੀਂ, ਚੰਡੀਗੜ੍ਹ ਨੂੰ ਦੱਸ ਕੇ ਪੰਜ ਦਸ ਮਿੰਟ ਲੱਗਦੇ
ਫੇਰ ਹਾਂ ਕਰ, ਇੱਕ ਵਾਰੀ ਹਾਂ ਕਰ।
ਆ। ਜਾ ਦਫੇ ਹੋ, ਮੈਨੂੰ ਨਹੀਂ ਪਤਾ ਗੋਪੀ, ਗਰਮੀ ਨਾ ਮੈਂ ਭਿੱਜੀ ਪਈ, ਪਰੇ ਹੋ ਜਾ।
ਨਹੀਂ ਏਦਾਂ ਨਹੀਂ, ਆਸ਼ੀਰਵਾਦ ਮਾਂ ਮਹੇਸ਼ਵਤੀ ਆਸ਼ੀਰਵਾਦ ਦੋ।
ਜਾ ਰਾਜੀ ਰਹਿ।
ਏਦਾਂ ਨਹੀਂ ਰਾਜੀ ਰੇ, ਚੰਡੀਗੜ੍ਹ ਜਾ।
ਚੰਡੀਗੜ੍ਹ ਨਹੀਂ ਜਾਣਾ।
ਏਦਾਂ ਕਹਿ ਕਹਿ ਜਾ, ਕਹਿ ਪਲੀਜ਼ ਇੱਕ ਵਾਰੀ ਇਰੀਟੇਟ ਨਾ ਕਰ, ਗਰਮੀ ਬਹੁਤ ਅੱਛੀ ਦੀ ਕਰੀਏ।
ਨਹੀਂ, ਮੈਂ ਨਹੀਂ ਕਹਿਣਾ। ਅੱਜ ਚੱਲ ਜਾ ਦਫੇ ਹੋ।
ਏਦਾਂ ਦਫੇ ਹੋਦਾ ਨਹੀਂ ਮਤਲਬ ਹੁੰਦਾ।
ਲੈ
ਚੰਡੀਗੜ੍ਹ ਜਾਓ,
ਆ ਜਾ ਚੰਡੀਗੜ੍ਹ, ਕੁੱਤੇ ਆਂਗਣ ਫਿਰਿਆ ਜਾ, ਗੂੰ ਖਾਇਆ ਉੱਥੇ ਬਾਹਰ।
ਆ ਘੁੰਮਿਆ ਤੂੰ ਝੀਲ ਦੇ ਆ ਫਿਰ ਦੇਖ, ਇਹ ਗੂੰ ਖਾਣ ਚੱਲੇ ਆ।
ਹੋਰ ਕੀ ਕਰਨ ਚੱਲੇ ਆ?
ਹਾਏ ਹਾਏ ਸੜੇ ਆ ਗਿਆ ਉਹ ਮੇਰੀ ਗਾਂ ਵਾਲਾ।
ਤੂੰ ਨਾ ਜਾਈ ਹੁਣ।
ਓਏ ਹੋਇਆ ਓਏ ਓਏ ਓ ਆ ਆ ਗਿਆ ਹੈ।
ਆ ਗਈ ਓਏ।
ਨਹੀਂ ਪ੍ਰੈਸ ਓਏ ਮੇਰੀ ਪ੍ਰੈਸ ਕੀਤੀ ਸ਼ਰਟ ਆ ਦੇਖ ਲੈ, ਸਾਰੇ ਤਿਆਰ ਬਿਆਰ ਹੋਏ ਪਏ ਆ, ਮੈਨੂੰ ਹੀ ਰੋਕਦੀ ਹੁੰਦੀ ਆ ਮੈਂ ਜਾਣ ਤੋਂ।
ਮਨੀ ਤੇਰਾ ਤਾਂ ਅੱਧਾ ਰੱਸਾ ਹੀ ਛੱਡਿਆ ਆ।
ਇਹਨੂੰ ਢੇਰਾਂ ਵਾਲੇ ਨੂੰ ਕੀ ਪਤਾ ਚੰਡੀਗੜ੍ਹ ਦਾ, ਇਹਨੂੰ ਕੀ ਪਤਾ ਡੰਗਰਾਂ ਦਾ।
ਨਹੀਂ, ਤੇਰਾ ਤਾਂ ਉਹਦਾ ਰੱਸਾ ਹੀ ਖੁੱਲਿਆ ਆ। ਅੱਛਾ ਤੈਨੂੰ ਪਤਾ ਤਾਂ ਨਹੀਂ ਜੇ ਬਹੁਤ ਨਵਾਬ ਦੇ ਪੁੱਤ ਨੂੰ ਹਨਾ।
ਦੇਖ ਲਓ ਬਈ,
ਤੇਰਾ ਤਾਂ ਰੱਸਾ ਹੀ ਛੱਡਿਆ ਆ।
ਏਦਾਂ ਦੇ ਕੱਪੜੇ ਪਾਉਂਦੇ ਹੁੰਦੇ, ਖੁੱਲੀਆਂ ਆਈਆਂ ਪੈਂਟਾਂ।
ਮੇਰਾ ਗੱਦਾ ਨਾ ਲੂ ਦਿਓ।
ਸੋਨੇ ਦੱਦਾ ਨਾ ਲਾਉਂਦੇ ਹੋ।
ਹਾਂਜੀ।
ਨਹੀਂ, ਇੱਕ ਮਿੰਟ ਅਮਾ ਤੇ ਛਾ
ਉਹ ਇੱਥੇ ਕਾਲੀ ਬਹੁਤ ਪਾਈ ਆ ਤੂੰ।
ਕਦੇ ਕਦੇ ਗੇਰ ਅੜ ਜਾਂਦਾ ਮੇਰਾ। ਇਹ ਤਾਂ ਮੇਰੀ ਸੀ।
ਦੱਸ ਦੇ ਅੰਮਾ।
ਦੱਸ ਦੇ ਅੰਮਾ।
ਦੋ ਆਈਆਂ ਸੀਗੀਆਂ।
ਦੋ ਲਿਆਈ ਸੀ ਮੈਂ,
ਹੂੰ ਉਹ ਤਾਂ ਤਾਂ ਪੱਕ ਪੂਰਨਾ ਹੀ ਆ।
ਹੂੰ, ਮੈਂ ਕਦੀ ਪਾਈ ਨਹੀਂ ਸੀ, ਮੈਂ ਪਾ ਲਏ
ਦੋ ਲਿਆਈ ਸੀ, ਦੂਜੀ ਕਿੱਥੇ ਆ? ਤੀਹ ਤੀਹ ਪੈਂਤੀ ਪੈਂਤੀ ਡਾਲਰ ਦੀ ਇੱਕ ਸੀ।
ਉੱਪਰੇ ਹੋਏ।
ਕਰ ਗੱਲ ਮਾਤਾ ਨਾਲ।
ਕੱਲੀ ਕੱਲੀ ਚੀਜ਼ ਦਾ ਰੇਟ ਇਹਨੂੰ ਮਾਂ ਸਾਡਾ।
ਮੈਂ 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 ਲੈ ਕੇ ਆਈ ਆ, ਮੈਨੂੰ ਪਤਾ ਨਹੀਂ।
ਅਲਮਾਰੀ ਕਿੰਨੇ ਦੀ ਲਈ? ਆਹ ਅਲਮਾਰੀ ਕਿੰਨੇ ਦੀ? ਆਹ ਅਲਮਾਰੀ ਕਿੰਨੇ?
ਪੈਂਤੀ ਡਾਲਰ ਦੀ ਇੱਕ ਸ਼ਰਟ ਆਈ ਆ, ਦੋ ਸ਼ਰਟਾਂ ਲੈ ਕੇ ਆਈ ਸੀ ਮੈਂ।
ਉਹ ਮੇਰੀ ਗੱਲ ਸੁਣ, ਹੱਲੇ ਤਾਂ ਇੰਡੀਅਨ ਕਰੰਸੀ ਚੱਲਦੀ ਸੀ, ਬਾਹਰਲੀ ਬਾਹਰ ਦੀ। ਅਲਮਾਰੀ ਕਿੰਨੇ ਦੀ ਸੀ?
ਕਿਉਂ, ਕੀ ਗੱਲ, ਮੈਂ ਬਾਹਰੋਂ ਲਿਆਈ ਕੈਨੇਡਾ ਤੋਂ।
ਇੱਕ ਮਿੰਟ, ਅਲਮਾਰੀ ਕਿੰਨੇ ਦੀ ਲਈ?
ਇਹ ਹੁਣ ਚਿਰ ਦੀਆਂ ਲਈਆਂ ਇਹਨਾਂ ਦੀ ਗੱਲ ਛੱਡ ਦੇ।
ਆਹ ਕੋ ਆਹ ਬਾਲਟੀ ਕਿੰਨੇ ਦੀ ਲਈ?
ਸਾਢੇ ਛੇ ਸੌ ਦੀ।
ਆਹ ਕੋ ਥੱਲੇ ਆਹ, ਇਹ ਫ੍ਰੀ ਆਫ ਕਾਸਟ ਆ, ਇਹ ਫ੍ਰੀ ਆਫ ਕਾਸਟ ਆ।
ਇਹ ਤਾਂ ਮਨੀ, ਇਹ ਮਨੀ ਲਿਆਇਆ, ਇਹ ਮਨੀ ਲਿਆਇਆ, ਇਹ ਵੀ ਸੰਦੀਪ ਲਿਆਈ ਆ।
ਆ ਪ੍ਰੈਸ ਤੁਹਾਡਾ ਆਪ ਦਾ ਕੀ ਆ?
ਥੱਲੇ ਵਾਲੇ।
ਮੇਰੀ ਗੱਲ ਸੁਣ, ਹੋਰ ਕੁਛ ਹੈਗਾ? ਗਲਾਸ ਗਲੂਸ ਭਾਂਡਾ
ਜੇ ਹਿਸਾਬ ਨਾਲ ਇੱਥੇ ਸ਼ੀਸ਼ੇ ਸ਼ੂਸ਼ੇ ਲੱਗੇ ਐਡੇ ਹੋਟਲ ਤੇ, ਇਹ ਨਹੀਂ ਲੈ ਸਕਦੇ।
ਕੀ ਹੋਇਆ?
ਮੈਂ ਇਹਨੂੰ ਕਿਹਾ ਚਲੋ ਚੱਲੀਏ, ਉਹ ਕਹਿੰਦੇ ਉਸਤਾਦ ਨੂੰ ਠਾਲ ਕੇ ਲਿਆਓ ਤੇ ਰੂਮ ਰੰਗ ਚੈੱਕ ਕਰਾਓ।
ਮਹਿੰਗਾ ਆ।
ਕਿੰਨੇ ਦਾ?
ਆ ਪ੍ਰਧਾਨ ਆਇਆ, ਰੂਮ ਦੇਖ ਕਿੰਨੇ ਦਾ ਯਾਰ, ਪੈਸੇ ਨਾ ਪੁੱਛਿਆ ਕਰ। ਕਨੇੜੀ ਚੱਕ ਕੇ ਲੈ ਜਾ। ਉਹ ਛੋਟਾ ਸਲਮਾਨ ਖਾਨ, ਚੱਲ ਬਈ। ਉਹ ਸੰਜੇ ਦੱਤ ਵਾਲੀ, ਉਹ ਸਲਮਾਨ ਖਾਨ ਵਾਲੀ ਸੋਨੇ ਓਏ, ਸਲਮਾਨ ਖਾਨ ਵਾਲੀ ਤੋਰ। ਸਲਮਾਨ ਖਾਨ ਸਾਲਿਆ ਏਦਾਂ ਤੁਰਦਾ ਓਏ, ਓ ਸਲਮਾਨ ਖਾਨ ਏਦਾਂ ਤੁਰਦਾ। ਉਹ ਉਹ ਤੁਹਾਡੀ ਭੈਣ ਨੂੰ ਚੀਜ਼ਾਂ, ਉਹ ਸਾਲਿਓ ਚੀਜ਼ਾਂ ਆ।
ਇਹ ਸਾਲਾ ਮੋਢੇ ਤੇ ਨਾ ਚੱਕ ਕੇ ਲੈ ਕੇ ਜਾਣਾ ਪਵੇ।
ਚੱਲ ਇਹ ਸਾਲੇ ਡਰਾਮੇ ਕਰ।
ਭਾਈ ਨੰਗ ਲੈਂਦਾ।
ਇੱਕ ਮਿੰਟ ਭਾਈ ਨੰਗ ਲੈਂਦਾ ਆ।
ਬਾਹਰ ਰੂਮ ਕੈਂਸਲ ਕਰ ਦੇਣਾ ਵਾ।
ਆ ਆਉਨੇ ਆ, ਪਹਿਲਾਂ ਰੂਮ ਦੇਖ ਲਈਏ, ਆਉਨੇ ਆ।
ਨਹੀਂ, ਕੈਂਸਲ ਕਰ ਲੈਣਾ ਭਾਈ, ਦੇਖ ਲਈ ਰੂਮ, ਦੇਖ ਲਿਓ ਨਾ ਨਾ।
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ
ਚੀਜ਼ ਦੇਖ ਕੇ ਮਰਨਾ ਨਹੀਂ। ਕਿੱਦਾਂ ਭਾਜੀ?
ਹੱਥ ਧੋ ਪਿਆ।
ਭਾਜੀ, ਕੀ ਰੂਮ ਦਾ ਸਿਸਟਮ ਹੈ?
ਰੂਮ ਬਹੁਤ ਵਧੀਆ ਸਰ, ਜਿਹੜੇ ਮਰਜ਼ੀ ਲਓ।
ਉਹ ਲੈ ਭਾਜੀ, ਉਹ ਤੁਸੀਂ ਵੀ ਬਹੁਤ ਵਧੀਆ ਹੈ ਭਾਜੀ।
ਭਾਜੀ। ਆ ਸੈਨੀਟਾਈਜ਼ਰ ਜਿਹਾ ਚੱਕ ਲਓ, ਸੱਚੀ ਕਹਿੰਦਾ ਭਾਈ।
ਭਾਜੀ ਕਿੱਦਾਂ? ਬਸ ਵਧੀਆ।
ਦਿਖਾਇਓ ਮਾੜੇ ਜਿਹੇ ਰੂਮ ਜੇ।
ਭਾਜੀ ਬੁਲਾਓ ਭਾਈ ਨੂੰ ਯਾਰ, ਰੂਮ ਲੈਣਾ ਭਾਈ ਨੂੰ ਆਪਾਂ।
ਕੈਸ਼ ਨਾ ਖੋਲਿਓ ਜਿੰਨਾ ਉਹਨੇ ਹੱਥ 'ਚ ਫੜਿਆ ਹੈ।
ਉਹ ਪਾਣੀ ਪੀਣਾ ਇੱਧਰ ਆਓ ਕਹਿੰਦੇ।
ਰੋਜ਼ ਰੋਜ਼ ਵਾਟਰ, ਉਹ ਰੋਜ਼ ਵਾਟਰ ਗੁਲਾਬ ਜਲ ਲਿਆ।
ਇੱਧਰ ਆਓ ਯਾਰ।
ਓਏ ਯਾਰ, ਤੁਸੀਂ ਮੇਰੇ ਨਾਲ ਨਾ ਆਇਆ ਕਰੋ ਯਾਰ, ਤੁਹਾਨੂੰ ਨਹੀਂ ਪਤਾ ਚੰਡੀਗੜ੍ਹ ਦਾ।
ਮੱਛੀ ਇੱਥੇ ਮਹਿੰਗਾ ਰੂਮ ਹੋਣਾ।
ਮੱਛੀ
ਰੋਟੀ ਮਿਲੂਗੀ ਭਾਈ? ਸਾਡਾ ਮੁੰਡਾ ਮੈਂ ਹਾਂਜੀ ਬੂਫੇ ਕੀ ਹੁੰਦਾ ਭਾਈ? ਨਹੀਂ ਭਾਈ, ਪਾਸਤਾ ਨਹੀਂ ਸਾਨੂੰ ਚਾਹੀਦਾ।
ਮੂੰਹ ਤੇ ਲੱਗਾ ਹੋਊਗਾ ਆਂਡੇ ਵਗੈਰਾ ਉਹ ਸਹੀ ਆ ਭਾਈ।
ਨਹੀਂ ਭਾਜੀ, ਮੈਂ ਤਾਂ ਵੈਜੀਟੇਰੀਅਨ, ਹਾਂਜੀ, ਮੈਂ ਤਾਂ ਭਾਜੀ ਵੈਜੀਟੇਰੀਅਨ ਹਾਂ।
ਆਂਡੇ
ਬਾ ਅੰਡੇ ਖਾਣੇ ਆ।
ਡੋਲ ਗਏ ਆਂਡੇ ਦੇਖ ਕੇ ਮੈਂ।
ਨਹੀਂ, ਕੋਈ ਨਹੀਂ, ਚੱਲੂਗਾ ਨਾਨ ਵੈਜ ਵੀ।
ਭਾਜੀ, ਦਾਲ ਨੂੰ ਤੜਕਾ ਲੱਗਾ ਹੂੰ।
ਮੈਂ ਨਾਨ ਵੈਜ ਆ ਯਾਰ।
ਤੂੰ ਨਾਨ ਵੈਜ ਨਹੀਂ, ਵੈਜੀਟੇਰੀਅਨ ਹੈ ਤੂੰ।
ਓ- ਓ- ਅੱਛਾ ਵੈਜ, ਹਾਂ ਮੈਂ ਵੈਜ ਆ ਭਾਈ।
ਤੈਨੂੰ ਪਤਾ ਹੀ ਨਹੀਂ ਲੱਗਦਾ ਪਿਆ।
ਨਹੀਂ ਮੈਨੂੰ ਲੈ- ਚਲੋ ਆਜੋ ਭਾਈ, ਦਿਖਾ ਦਿਓ ਰੂਮ ਕਿਹੜਾ ਹੈ।
ਲੈ ਲਓ ਬਾ ਗੱਲਬਾਤ ਤਾਂ ਕਰੋ।
ਭਾਜੀ ਝੂਮਰ ਲੱਗਾ ਆ।
ਮੈਂ ਕਰਤੀ ਉਹੀ ਗੱਲ
ਉਹ ਕਰਤੀ ਛੋਟੀ ਗੱਲ। ਪੰਡਾਂ ਦੇ ਵਿੱਚ ਸੌਹਾਂ ਖਾਂਦੇ ਆ ਜਾ ਜਾ ਕੇ ਕਿੱਧਰ ਦੀ
ਬਣਾ।
ਕੋਥੂ ਤੁਹਾਡੀ ਮੇਰੀ ਗੱਲ।
ਵੀ ਵਿਛਾ ਇੱਥੇ ਕਮਰੇ 'ਚ ਪਾ ਇੱਥੇ ਟਾਟਾ ਦੇ
ਉਹ ਭਾਜੀ, ਉਹ ਭਾਜੀ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਲੈਫਟ 'ਤੇ ਦਰੀ ਵਿਛਾ ਦੇ ਮੈਂ।
ਇਹ ਬਾਰ ਵੀ ਆ, ਰੈਸਟੋਰੈਂਟ ਵੀ
ਕਿ ਇੱਕ ਮਿੰਟ, ਕਿੰਨੇ ਨੰਬਰ ਤੇ ਆਣਾ ਜਾ?
बाहर नहीं है सर।
ਆ।
ਬਾਹਰ ਨਹੀਂ ਹੈਗਾ।
ਉਹ ਉਹ ਆ ਗਈ ਭਾਜੀ, P R P R P D R ਕੀ ਭਾਜੀ?
ਬਾਹਰ ਨਹੀਂ ਜਾਣਾ ਮੈਂ, ਟੱਟੀ ਇੱਥੇ ਟਾਇਲਟ ਚ ਕਰਨੀ ਆ। ਬਾਹਰ ਟੱਟੀ ਕਰੋ।
ये पी डी आर हमारा ये रेस्टोरेंट है सर, प्राइवेट हाँ।
ਅੱਛਾ, ਜਿਮ ਵੀ ਆ, ਸਪਾ ਵੀ ਆ, ਪੂਲ ਵੀ ਆ।
पूल नहीं है सर, पूल बंद है।
ਆ ਭਾਜੀ ਕਾਹਤੇ ਲਿਖਿਆ?
ये बंद हो गया सर।
ਮੇਰੇ ਪੈਰ ਬਹੁਤ ਦੁਖਦੇ ਆ।
ਗਲਤ ਗੱਲ ਆ,
ਸਪਾ
स्पा सुबह खुलेगा मॉर्निंग में दस बजे।
ਉਹ ਕਰਾਉਣੀ, ਉਹ ਮੈਂ ਉਦਾਂ
ਮੇਰੇ ਲੱਤਾਂ ਦੁਖਦੀਆਂ।
ਬਹੁਤ ਇੱਥੇ ਸਾਰਾ ਕੁਝ
ਵੀ ਕਰਾਉਣਾ ਵੀ ਨਹੀਂ, ਮੈਂ ਕਿਹੜਾ ਮੈਂ। ਚਲੋ
ਓਏ ਹੋਏ ਭਾਜੀ, ਏਸੀ ਚੌਵੀ ਘੰਟੇ ਚੱਲਦਾ।
ਠੰਡਾ ਕਿੰਨਾ ਓਏ, ਓਏ ਹੋਏ।
ਯੈਸ, ਆਹ ਦਾ ਰੂਮ ਹੀ ਰੂਮ ਹੋਵੇ।
ਉਹ ਇੱਧਰ ਵਿਊ ਬਾਬਾ।
ਰੂਮ ਘੈਂਟ ਆ।
ਵਧੀਆ ਭਾਜੀ, ਕੀ ਹਿਸਾਬ ਆ?
ਦਸਾਂ ਦੇ ਚਾਰ ਆ, ਦਸਾਂ ਦੇ ਚਾਰ ਆ, ਦਸਾਂ ਦੇ ਚਾਰ ਆ।
ਉਹ ਆ ਆਪਾਂ ਚਾਰ ਹੀ ਬੈਠੇ ਆ।
ਇਹ ਹਿਸਾਬ ਕਿਤਾਬ ਆ ਕਹਿੰਦਾ।
ਭਾਈ, ਜੇ ਏਸੀ ਬੰਦ ਕਰਤਾ ਕਿੰਨੇ ਘਟਾ ਲੂੰਗੇ ਪੈਸੇ? ਠੰਡ ਲੱਗਦੀ ਮੈਨੂੰ ਤਾਂ।
ਕੀ ਹਿਸਾਬ ਆ?
ਇਹ ਹੋ-
ਭਾਜੀ, ਪੱਖਾ ਤਾਂ ਹੈ ਨਹੀਂਗਾ,
ਆ ਜਾ ਹੋਰ ਦਿਖਾਉਂਦਾ।
ਹੋਰ ਦਿਖਾਈ ਭਾਜੀ, ਹੋਰ ਦਿਖਾਈ।
ਮੈਂ ਤਾਂ ਪੱਖਾ ਤਾਂ ਹੈ ਨਹੀਂਗਾ, ਪੱਖਾ ਹੈ ਨਹੀਂ, ਪੱਖੇ ਤੋਂ ਬਿਨਾਂ ਨੀਂਦ ਨਹੀਂ ਆਉਣੀ ਯਾਰ।
ਉਹ ਆ ਯਾ ਯਾਰ, ਤੁਹਾਨੂੰ ਕੀ ਪਤਾ ਪੱਖੀਆਂ ਨਾਲ ਸੌਣ ਵਾਲੇ ਨੂੰ।
ਉਹ ਬਾਥਰੂਮ ਭਾਜੀ, ਟੱਬ ਕਿੱਥੇ ਆ?
ਉਹ ਚੱਕ ਦਿਓ।
ਅਗਲਾ ਦਿਖਾਓ।
ਰੂਮ ਦੀ ਸਫਾਈ ਸਫੂਈ ਹੋਣ ਵਾਲੀ ਲੱਗਦੀ ਆ।
ਉਹ ਲਾਈ ਸਸਤੇ ਇੱਥੇ ਆ, ਜਿਆਦਾ ਵਧੀਆ ਉੱਪਰ ਹੈ।
ਜਿਆਦੇ ਵਧੀਆ ਵਾਲੇ ਦੂਜੇ ਪਾਸੇ ਆ।
ਇਹ ਉਹੀ ਆ ਭੂਤੀਆ ਕਮਰਾ।
ਓਹੋ
ਰੂਮ ਕਿੱਥੇ? ਬੈੱਡ ਕਿੱਥੇ ਆ?
ਉਹ ਸੋਹਣਾ ਬਾਬਾ, ਆ ਵੀ ਵਧੀਆ ਓਏ,
ਭਾਜੀ, ਇਹ ਬੈਠਣ ਨੂੰ
ਆਹ ਬੈੱਡ ਆ ਓਏ।
ਆ ਵੀ ਵਧੀਆ ਯਾਰ।
ਹੂੰ ਗਾ ਕੱਡੇ ਸਲਮਾਨ ਖਾਨ ਦੇ ਟੱਬਰ ਚੋਂ ਆ। ਫੀਲਿੰਗਾਂ ਦੇ ਲੈ ਸਲਮਾਨ ਖਾਨ ਵਾਲੀਆਂ ਪੂਰੀਆਂ।
ਮਾਰੀ ਯਾਰ, ਚੋ- ਇਹਨਾਂ ਨੂੰ ਚੋਰੀ ਦੀ ਆਦਤ ਆ, ਦੇਖ ਲਾ।
ਉਹ
ਚੋਰੀ ਦੀ ਆਦਤ ਨਹੀਂ, ਜਿਹੜੇ ਮੇਰੇ ਨਾਲ ਆਏ ਮੈਂ ਦੇਖਣ ਲੱਗਾ ਨਾਲ ਲੋਕਰ ਹੈਗਾ।
ਆਉਂਦੇ ਫਰੋਲਣ ਲੱਗ ਪੈਂਦੇ ਆ, ਆਉਂਦੇ ਆਉਂਦੇ ਫਰੋ ਆਉਂਦੇ ਫਰੋਲਣ ਲੱਗ ਪੈਂਦੇ ਆ। ਜਿੱਦਾਂ ਪ- ਪਹਿਲੀ ਵਾਰ ਇਹਨਾਂ ਨੂੰ ਮੈਂ ਲੈ
ਉਹ ਮੈਂ ਦੇਖਣ ਲੱਗਾ
ਪਜਾਮਾ ਵੀ ਰੱਖਣਾ ਸੀ
ਆਂਦਾ ਵਧੀਆ ਰੂਮ 'ਚ, ਇਹ ਤਾਂ ਦਰੀ ਤੇ ਪੈਣ ਵਾਲੇ ਅੱਜ ਰੂਮ 'ਚ ਆ ਗਏ।
ਲੋਕਰ ਦੇਖਦਾ ਸੀ।
ਉਹ ਭਰਾਵਾ, ਥੱਲੇ ਪੇਮੈਂਟ ਕਰੋ ਅਗਲੇ ਨੂੰ।
ਭਾਜੀ, ਹੋਰ ਕਮਰੇ ਦੇਖਣੇ ਆ ਭਾਜੀ, ਹੋਰ ਦਿਖਾ ਹੁਣ।
ਬਹੁਤ ਆ
ਭਾਈ, ਇੱਕ ਤਾਂ ਆ ਆ ਆ ਡਨ ਕਰ ਲਓ ਯਾਰ।
ਕੋ ਚੱਕ ਨਾਲ ਇਧਰੋਂ ਆ ਜਾ।
ਉਹ ਭਾਜੀ, ਖਤਰੇ ਦੇ ਅੰਦਰ ਕਿੱਦਾਂ ਜਾਣਾ ਸੀ?
ਆ ਜਾ ਤੂੰ।
ਆ ਬੈਠ ਨੂੰ ਆ।
ਉਹਨੇ ਨਹੀਂ ਨਹੀਂ
ਇਹ ਬਹਿਣ ਨੂੰ ਆ ਯਾਰ। ਉਹ ਅੰਦਰ ਕੋਈ ਹੈ ਤਾਂ ਨਹੀਂ?
ਉਹ ਬੱਲਾ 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 ਬਈ।
ਨਹੀਂ। ਓ ਬੱਲੇ,
ਹੂੰ ਇਹਦਾ ਚਾਦਰ ਜੀ ਦਾ ਮੁੱਲ ਲੱਗਦਾ, ਉਧਰ ਹੈ ਨਹੀਂ ਸੀ।
ਆ ਘੈਂਟ ਆ।
ये ये तो रहना रहता है,
ਇਹ ਕਾਟਨ ਆ।
ये तो ऐसे बिछाने के लिए।
ਓਏ ਧਿਆਨ ਨਾਲ ਬੈਠੋ ਜੀ, ਮੇਰੀ ਮੰਮੀ ਹੁੰਦੀ ਮਹਿੰਗੀਆਂ ਬਹੁਤ ਆ ਇੱਥੇ, ਇਹਨਾਂ ਦੇ ਉੱਤੇ ਲੱਤਾਂ ਖਿਲਾਰ ਦੇਣੀਆਂ।
ਓ
ਇਹ ਕਿਤਨੇ ਕਾ ਹੈ?
वो नीचे बता देंगे सर आप।
ਉਹ ਪੈਸੇ ਦੀ ਗੱਲ ਨਾ ਕਰ ਤੂੰ।
ਇਹ ਮਾਸੀ ਜੇ ਨਾਲ ਆਈ ਹੁੰਦੀ ਹੋ ਨਾ ਵੇ ਭਰਾਵਾ, ਅਸੀਂ ਤਾਂ ਸੋਣਾ ਆ, ਸਾਨੂੰ ਭਾਵੇਂ ਥੱਲੇ ਪਾ ਲਓ।
ਉਹ ਲੈ- ਉਹ ਕਾਫੀ ਵਾਲਾ ਵੀ।
ਨਹੀਂ, ਉਧਰ ਹੀ ਆ। ਹਾਂ, ਗੋਹਾ ਵੀ ਨਹੀਂ ਚੱਕਿਆ ਓਏ, ਇਹ ਵੀ ਮੇਰੇ ਜੁੰਮੇ ਆ।
ਸ਼ਰਮ ਕਰੋ ਲਾਲੇ ਲੋਈ ਤੇ ਕੀ ਕਰਨ ਕੋਈ ਹੋਗਾ ਤੁਹਾਡੀ ਆ ਆਰਾਮ ਦਿਆਂ ਦੀ।
ਕੀ ਕਿਹਾ? ਕੀ ਕਿਹਾ ਤੈਂ?
ਆਰਾਮ ਸਵੇਰ ਤੋਂ ਨਿਕਲ ਜਾਂਦੇ ਆ, ਸ਼ਾਮ ਨੂੰ ਆ ਜਾਣਾ, ਰਾਤ ਨੂੰ ਸਾਰੀ ਸਾਰੀ ਰਾਤ ਬਾਹਰ, ਨਾ ਘਰ ਦਾ ਫਿਕਰ ਨਾ ਹੋਰ ਕਾਸੇ ਦਾ ਫਿਕਰ।
ਐਂਟਰ ਦਾ ਹੋ ਕੁੰਡਾ ਵਾ ਖੋਲ।
ਮੈਨੂੰ ਤਾਂ ਤੁਹਾਡਾ ਕੰਮ ਹੀ ਨਹੀਂ ਕੋਈ ਹੁੰਦਾ ਹੀ ਆ। ਮੈਂ ਕੁੰਡਾ ਕਿਹੜੀ ਗੱਲ ਲਾਇਆ? ਕੁੰਡਾ ਖੋਲ। ਬੇਸ਼ਰਮ ਏਡੇ, ਮੈਂ ਕਹਿੰਦੀ ਦੁਨੀਆ ਤੁਸੀਂ ਦੁਨੀਆ ਦੇ ਬੇਸ਼ਰਮ ਮੁੰਡੇ।
ਆਸ਼ੀਰਵਾਦ।
ਮੈਂ ਰਾਜੀ ਰਹਿ।
ਐਦਾਂ ਨਹੀਂ ਚੱਜ ਨਾਲ ਕਹਿ, ਐਦਾਂ ਨਹੀਂ ਚੱਜ ਨਾਲ ਕਹਿ।
ਆਹ ਉੱਡੇ, ਮੈਂ ਕਹਿੰਦੀ ਤੁਸੀਂ ਏਦਾਂ ਕਹਿੰਦੀ ਚੱਜ ਨਾਲ, ਏਦਾਂ ਏਦਾਂ ਕਹਿੰਦੀ ਚੱਜ ਨਾਲ, ਏਦਾਂ ਚੱਜ ਨਾਲ ਕਹਿ ਹੋਣਾ।
ਆ ਫੜੀ ਮੈਂ ਵੀ ਮੱਥਾ ਟੇਕ ਲਾ ਮੰਮੀ ਨੂੰ, ਮੈਂ ਵੀ ਮੱਥਾ ਟੇਕ
ਹੈਂ? ਮੈਨੂੰ ਇਹਨੇ ਮੈਨੂੰ ਇਹਨੇ ਪੰਪ ਦਿੱਤਾ, ਕਹਿੰਦਾ ਹਿਚਕੋ ਕਰਕੇ
ਨਹੀਂ ਕੋਈ ਸ਼ਰਮ ਹੈਗੀ ਉਦਾਂ ਤੁਹਾਨੂੰ?
ਲੈ।
ਆਉਂਦੇ ਆ ਪਿੰਡਾਂ।
ਹਾਲੇ ਨਾ ਮੈਨੂੰ ਕਹਿੰਦਾ ਮਨ- ਸ਼ਿਮਲੇ ਨੂੰ ਚੱਲੇ, ਮੈਂ ਤਾਂ ਮਸੀ ਮੋੜ ਕੇ ਲਿਆਇਆ ਮਨਾਲੀ ਨੂੰ।
ਉਹ ਸ਼ਿਮਲੇ ਦਾ ਬਣ ਗਿਆ ਪਲਾਨ ਅੱਜ ਦਾ।
ਵੇ ਇਹ ਇਹ ਕੰਮ ਗਲਤ ਆ ਗੋਪੀ। ਮੈਂ ਮੈਂ ਮੇਰੇ ਹੱਥੋਂ ਬਸ ਬਾਹਰ ਆ ਬਸ, ਮੈਂ ਵੀ ਜਿੰਦਾ ਲਾ ਕੇ ਸਵੇਰ ਨੂੰ ਨਿਕਲ ਜਾਣਾ।
ਸ਼ਿਮਲੇ ਸ਼ਿਮਲੇ
ਕਿੱਥੇ?
ਜਿੱਥੇ ਤੁਸੀਂ ਨਿਕਲਦੇ ਆ ਉੱਥੇ ਮੈਂ ਚੱਲ ਪਊਂ।
ਤੁਸੀਂ ਤਾਂ ਇੰਨੇ ਸਾਲਾਂ ਦੇ ਨਿਕਲਿਆ ਗਿਆ ਤਾਂ ਸਾਲਾ ਕੋਈ ਫੇਰ ਨਹੀਂ।
ਮੈਨੂੰ ਪਤਾ ਲੱਗਾ ਤੂੰ ਤਾਂ ਡੈਡੀ ਬਾਲੀ ਚੱਲੇ।
ਤੇਰਾ ਬੁੜਾ ਚੱਲਿਆ ਬਾਲੀ ਹਰਾਮ ਦੇ ਦਾ।
ਉਹ ਫੇ ਉਹਦਾ ਹੀ ਨਾਂ ਲਿਆ ਉਹਨੇ।
ਜਾ ਕੰਮ ਕਰਿਆ ਕਰ ਆਪਣਾ, ਚੱਕਿਓ ਬਾਲੀਆਂ ਦੇ।
ਓਕੇ ਜਾ, ਉਹ ਰੰਗ ਰੁੰਗ ਤੇਰਾ ਬੜਾ ਸਲਾਵਾ ਤੇਰੇ ਪੈਰੀਆਂ ਹੱਥ ਲਾਇਆ ਇਹਨੇ।
ਐਡੇ ਬੇਸ਼ਰਮ ਆ, ਮੈਂ ਕਹਿੰਦੀ ਮੈਂ ਦੁਨੀਆ ਤੇ ਬੇਸ਼ਰਮ ਮੁੰਡੇ ਨਹੀਂ ਦੇਖਣੇ। ਮੈਂ ਠਗਣੇ ਤਾਂ ਤੁਸੀਂ ਇੰਨੇ ਆ, ਮੈਂ ਕਹਿੰਦੀ ਦੁਨੀਆ ਦੇ ਸਾਰੇ ਸਭ ਤੋਂ ਜ਼ਿਆਦਾ ਠੱਗ।
ਸੋਹਣਾ ਜਿਹਾ
ਇੱਕ ਮਿੰਟ, ਬੁੜੀਆਂ ਦਾ ਯਾਰ ਪਤਾ ਆਪਾਂ ਨੂੰ ਸਾਰਾ ਸਿਸਟਮ।
ਕੀ ਪਤਾ ਆ
ਸੂਟ ਲਿਆਈ ਸਵੇਰ ਨੂੰ।
ਇੱਕ ਵਾਰ ਦੇਖੀ ਤਾਂ ਸਹੀ।
ਜੀ ਮੈਂ ਕੀ ਕਰਾਂ?
ਦੇਖਿਆ? ਇੱਕ ਮਿੰਟ, ਹੁਣ ਦੇਖੀ। ਦੇਖਿਆ ਦੇਖਿਆ ਦੇਖਿਆ?
ਵਾਹ,
ਮੈਂ ਦੇਣੇ ਨਹੀਂ।
ਬਸ ਪੌਣਿਆ ਕਿੱਥੇ ਗਿਆ ਸੀ?
ਇਹਦੇ ਕੋਲ ਪੈਸੇ ਕਿੱਥੋਂ ਆਏ ਹੋ?
ਜਾਇਆ ਉਹ।
ਸਾਲਾ ਏਟੀਐਮ ਚ ਕਦੋਂ ਦਾ।
ਜਾਇਓ, ਜਾ ਕੇ ਦਿਖਾ ਲਿਓ ਤਾਂ ਹੁਣ ਛਿੱਤਰ ਵੀ ਖਾਉਂਗੇ।
ਇੱਕ ਨੋਟ ਦੇ ਦੇ, ਦੇਖ ਤੈਨੂੰ ਭਲਵਾਨ ਸੀ ਨਾ ਪੰਜ ਸੌ ਰੁਪਇਆ ਦੇ ਦਿਆ ਮੈंने। ਇੱਕ ਨੋਟ ਦੇ ਦੋ ਮੁਝੇ, ਇੱਕ ਰੱਖ ਲਓ। ਦੇ ਦੇ ਚੱਲ, ਇੱਕ ਦੇ ਦੇ।
ਨਹੀਂ ਦੇਣੀ, ਨਹੀਂ ਦੇਣਾ, ਨਹੀਂ ਦੇਣਾ। ਆਪ ਸਾਰੀ ਦਿਹਾੜੀ ਤੇਰਾ ਸਿਰ ਲਾਉਂਦੀ ਬੋਤਾ ਗੂੰ ਲਾਉਂਦੀ, ਤੂੰ ਵੀ ਲਾ ਲਿਆ ਕਰ।
ਉਹ ਰੰਗ ਤੇਰਾ ਮੈਂ ਕੀ ਲਾਉਂਦੀ ਆ ਮੂੰਹ ਨੂੰ? ਕਰਿਆਟੀ ਕਰਿਆਟੀ ਗੂੰ ਕਰਿਆਟੀ ਕਰਿਊਟੀ ਲਾਉਂਦੀ ਰਹਿੰਦੀ ਆ।
ਮੈਂ ਨਹੀਂ ਲਾਉਂਦੀ ਕਰੇਟਾ ਕਰੂਟਾ
ਮਿੰਦਾ
ਆ ਜਾ, ਉਹਨੂੰ ਸ਼ਬਾਸ਼ ਦੇਈਏ, ਲੈ ਕੇ ਜਾਂਦੀ ਆ।
ਬਗਾੜ ਕੇ ਤਾਂ।
ਉਹ ਆ ਰਿਹਾ ਹੈਗਾ ਉਧਰ। ਵੇਖੀ ਮਨੀ, ਤੇਰਾ ਮੈਂ ਚਿਕਨ ਚਕਾਈ ਅੱਜ ਕਰਦਾ। ਮੁੱਛਾਂ ਨਾ ਮਰੋੜ, ਤੂੰ ਬਹਿ ਜਾ ਇੱਥੇ। ਟਾਵਲ ਸਭ ਕੁਝ ਮਿਲੇਗਾ।
ਅੱਛਾ ਰਹਾ ਕੋਬਰਾ।
ਪੂਰਾ ਐਨ ਪੂਰੀ ਐਨ ਨਾਈਆਂ ਵਾਲੀ ਫੀਲਿੰਗ ਜੀ ਕਰ।
ਓਏ
ਉਹ ਜਿਆਦਾ ਘੋੜ ਘੋੜ ਹੋ ਗਿਆ ਈ। ਐਨ ਵੜ ਕੇ ਰੱਖ।
ਗਲਾ ਘੁੱਟਦਾ ਮੇਰਾ।
ਅੱਛਾ, ਗਲਾ ਗਲਾ ਜ਼ਿਆਦਾ ਘੁੱਟ ਹੋ ਗਿਆ।
ਓਏ
ਇੱਕ ਮਿੰਟ, ਇੱਕ ਮਿੰਟ, ਮੂੰਹ ਮੋਰ ਨੂੰ ਰੱਖ, ਮੂੰਹ ਨਹੀਂ ਕਿਤੇ ਵੀ ਚੱਕਣਾ।
ਸਸਤਾ ਨਾਈ।
ਹੌਲੀ ਕਰ।
ਉਹ ਮਾਰਨਾ ਨਹੀਂ।
ਮਾਨਾ ਮੁੰਨਾ ਕੀ ਆ, ਮਾਨਾ ਕੋ ਹਟ ਜਾ ਆ ਜਰਾ ਇਹ ਲੈ
ਇੱਕ ਉਹ ਉਹ ਮਾਰ, ਹਲਕੀ ਜਿਹੀ ਹੈਂਡ ਮਸਾਜ ਦੇਣੀ,
ਪਿੱਛੇ ਰੱਖ। ਐ ਹਟ ਬਤਾ ਦੇ ਬਸ ਨੂੰ ਹੋਣਾ ਵਾਲਾ।
ਹਲਕੀ ਜੀ ਪਹਿਲੇ। ਉਹ ਮਾਰਨਾ ਹੁਣ। ਉਹ ਮੈਂ ਮਾਰਦਾ ਮੰਮੀ ਨੂੰ ਆਪਣਾ। ਓਏ ਹਟਣਾ, ਉਹ ਮਾਰਨਾ।
ਚੱਲ ਇੱਥੇ ਰੱਖ। ਮਾਂ ਨੂੰ ਨਵੀਂ ਨਾ
First class number one, number one नहीं लगाता, लेक्स लगाता हूँ मैं साबुन। ये क्या है?
ਬੜਾ ਸਮੈਲਾਂ ਹੀ ਦੇਖ ਮੈਂ।
ਐ ਵੀ ਨਾ ਤੇਜ਼ਾਬ ਤਜੂਬ ਪਾ ਲੈ।
ਓਏ ਦਾ ਸਾਲਾ ਹੋਰੇ ਕੋਹ ਆ, ਇਹ ਕੀ ਆ ਓਏ?
ਮਾਰਕਸ।
ਮਾਸਕ ਨਹੀਂ ਹੈਗਾ ਇਹ ਤਾਂ, ਸਾਲੀ ਤਦਿਆਈ ਜਿਹੀ ਆ।
ਆਹੋ, ਇਹੀ ਲਾਉਣੇ ਆ ਮੂੰਹ ਦੇ ਉੱਤੇ।
ਇਹ ਤਾਂ ਇੱਕ ਹੀ ਆ।
ਹਾਂ,
ਇਹ ਕੀ ਆ ਓਏ?
ਵੰਡਾ ਇਸਕੋ ਖੋਲਣਾ ਵੰਡਾ। ਐਡਾ ਸਲੂਨ ਪਾਇਆ, ਐਡਾ ਖੋਲਣ ਦਾ ਤੁਹਾਨੂੰ ਪਤਾ ਨਹੀਂ।
ਉਹਦੇ ਕਸਾ ਕਸੂਲ ਹੈ।
ਅੱਧਾ ਮਾਸਕ ਰੱਖਣਾ, ਖੋਲ ਇਹਨੂੰ ਸਾਰੇ ਨੂੰ।
ਖੋਲੂੰਗਾ।
ਹਾਂ,
ਇਹ ਤਾਂ ਸਾਲਾ ਇੱਕ ਹੀ ਆ ਵਾ, ਕੋਈ ਚੀਜ਼ ਹੋਰ ਕਰੀਏ ਜੇ ਇੱਕ ਹੀ ਆ ਬੱਚੇ ਦੇ।
ਖਾਜ ਕਰਨ ਨੂੰ ਨਹੀਂ ਹੈਗਾ ਕੋਈ।
ਖਾਏਗਾ ਨੂੰ ਲੱਗਾ ਮੱਝਾਂ ਵਾਲਾ ਖੁਰਪਾ ਲਿਆਉਣ। ਉਹ ਸਾਲਾ ਆ ਕਾਹਦਾ ਇਹ ਚੀਜ਼।
खोल इसको पूरा खोलना।
ਖੋਲੂੰਗਾ ਖੋਲੂੰਗਾ। ਸਾਲਾ ਤਾਂ ਠੰਡਾ ਹੀ ਬਹੁਤ ਹੋਵੇ।
साइड फिटी बता दो, अभी कर लेते हैं बीच।
ਸਾਈਡ ਹੀ ਸਰਟੀਫਿਕੇਟ ਹੈ ਨਹੀਂ ਇਹਦਾ ਕੋਈ ਵੀ।
साठ रुपए का रे, तू तो बोला पाँच सौ लगेगा।
ਤਾਂ ਮੈਂ ਲੈਣੇ ਉੱਪਰ ਲਾਉਣ ਲਈ। ਸਾਲਿਆਂ ਨੇ ਹੋਰ ਹੀ ਤਦਿਆਈ ਜੇ ਚਾਣੀ ਜੇ ਚ ਭੇਂ ਗਿਆ।
ਜਾਣੀ ਚ
ਆ ਮਾੜਾ ਜਿਹਾ ਖੋਲ ਇੱਥੋਂ ਤੇ ਲਫਾਫਾ ਆ।
ਫੂਕ ਕਾਹਦੇ ਮਾਰੀ ਜਾਂਦਾ?
ਇੱਕ ਮਿੰਟ ਇੱਧਰ ਰੱਖੀ। ਉਹ ਇੱਧਰ ਰੱਖ। ਤੇਰੀ ਭੈਣ ਨੂੰ। ਇੱਕ ਮਿੰਟ ਰੁਕ ਜਾ।
ਅੱਗੇ ਖੋਲ ਲਾ।
ਬਹੁਤ ਤਾਂ ਹੋਊਗਾ।
ਆ ਲੀਕ ਥੱਲੇ ਕਰ। हाँ, आपके ऊपर है।
ਆਹੋ ਉੱਪਰ ਹੀ ਲਾਉਂ ਹੈ ਰੋਟੀ ਇਹ ਵਾਲਾ ਹਿਸਾਬ ਆ ਨਾ। ਉਹ ਫੜ ਕੇ ਰੱਖੋ ਸਾਲਾ ਆ ਤਾਂ ਮੈਨੂੰ ਹੋਰ ਤਰ੍ਹਾਂ ਹੁੰਦੀ ਹੈ।
ਕਿਹੜਾ ਪਾਸਾ ਰੱਖਣਾ?
ਉੱਪਰ ਆ। ਇੱਕ ਮਿੰਟ।
ਇੱਧਰ ਹੈ ਜਿੱਦ ਜੀ ਦਾ ਇੱਧਰ। ਓਏ ਯਾਰ, ਮਾਰਦਾ ਕਾਹਦੇ ਆ?
ਚੱਲ ਪੈ। ਉਹ ਅੱਛਾ ਨਹੀਂ ਮਾਰਦਾ। ਚੱਲ ਚੱਲ ਚੱਲ।
ਅੱਧਾ ਦਾ ਵਾਸਤਾ ਰੱਖਣਾ।
ਚੱਲ ਇੱਧਰਲਾ ਰੱਖ ਲਾ।
ਜੈਲ ਜੀ ਇੱਧਰ ਆ।
ਚੱਲ ਆਖ।
ਮੈਂ ਚਪੇੜ ਮਾਰ ਦੇਣੀ ਤੇਰੇ ਇੱਧਰ ਵੱਟ ਕੇ। ਅੱਖਾਂ ਉੱਪਰ ਰਹਿ ਗਈਆਂ।
ਉਹ ਕੋਈ ਨਹੀਂ, ਤੂੰ ਬੰਦ ਰੱਖਣੀ ਆ। ਐਡਾ ਮੂੰਹ ਆ, ਦਾੜੀ ਕਿੱਡੀ ਆ। ਓਏ ਮਨੀ ਚਿਕਨਿਆਂ ਚੁੱਕਨਿਆਂ ਲਈ ਆਏ, ਤੇਰੇ ਲਈ ਨਹੀਂ ਹੈਗਾ। ਐਡੀ ਤਾਂ ਤੇਰੇ ਦਾੜੀ ਆ।
ਸਾਂਸ ਨਹੀਂ ਆ ਰਹੀ।
ਮੈਂ ਕਿਹੜਾ ਇੱਥੇ ਲੈ ਆਉਂਦੀ। ਸਹੀ ਆ।
ਚਲ
ਬੰਦਿਆਂ ਨੂੰ ਬੈਠਾ ਰਹਿ। ਓ ਯਾਰ ਮਨੀ ਫੇਰ ਚੱਕ ਲਈ, ਫੇਰ ਚੱਕ ਲਈ। ਅੱਖਾਂ ਨਹੀਂ ਖੋਲਣੀਆਂ, ਅੱਖਾਂ ਦੇ। ਓਏ ਯਾਰ ਸਾਲਾ ਜਾਂ ਸਾਰਾ ਤਾਂ ਦਾੜੀ ਤੇ ਲੱਗ ਗਿਆ। ਚੱਲ ਕੋਈ ਨਹੀਂ, ਇੱਥੇ ਰੱਖ। ਕਿੰਨੇ ਮਿੰਟ ਰੱਖਣਾ ਇਹ? ਰੱਖਣਾ ਜਾਣੀ ਕਿੰਨਾ ਕੁ ਟਾਈਮ ਹੋਰ ਵੀ ਇਹਦੇ ਵਿੱਚ? ਓਏ ਜੀਭ ਜੇ ਮਾਰ ਲਾ ਵਿੱਚ। ਹੱਥ ਕਰ, ਹੱਥ ਹੱਥਾਂ ਦੇ ਲਾ ਦਵਾਂ ਤੇਰੇ ਭੂਆ।
ਮਾਰਦਾ ਬਾਈ।
ਤੂੰ ਸਾਲਾ ਇਹਦਾ ਮਹਿਕਾਂ ਹੀ ਬਹੁਤ ਸੋਹਣੀਆਂ ਛੱਡਦਾ। ਲਿਆ ਦੂਜੇ ਵੀ ਦੇ, ਉਹਦੇ ਮੈਲ ਮੂਲ ਨਿਕਲ ਹੀ ਜਾਂਦੀ ਹੁੰਦੀ ਹੈ।
ਓਏ
ਉਹ ਬੋਲੀ ਓਏ
ਵੰਡਾ ਕਹਦਾ ਹੈ।
ਪਿੱਛੇ ਨੂੰ ਰਹਿ ਤੂੰ, ਮੋਰ ਨੂੰ ਨਹੀਂ ਮੂੰਹ ਕਰਨਾ।
ਤੇਰਾ ਕੀ ਭਰੋਸਾ, ਥੱਕ ਥੁੱਕ ਸੱਟ ਦੇਣਾ। ਪੇਟ ਵੀ ਵੱਟ ਕੇ ਕਰੀਚ ਹੀ ਵੇੜੀਆਂ, ਇਹ ਵੀ ਪਤਾ ਹੈ ਤੈਨੂੰ।
ਦੇ ਵਾਲੇ ਵਾ ਥੁੱਕ ਛੱਡ ਦੂ ਓਏ।
ਫੇਰ ਇਹਦੇ ਨਾਲ ਹੀ
ਚੱਲ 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 ਚੱਲ।
ਓਏ
ਐ ਨਹੀਂ ਹਿਲਾਉਣਾ।
ਪਾਗਲ ਆ ਤੂੰ।
ਚੱਲ ਚੱਲ ਚੱਲ। ਸਾਲਾ ਸੱਠ ਰੁਪਏ ਗੂਗਲ ਪੇ ਕਰ ਦੇ
ਮੈਂ ਨਹੀਂ ਗਿਆ ਇਹਨਾਂ
ਜੇ ਹਵਾ ਕਰਨੀ ਹੈ। ਸਾਲਾ ਬੋਲਣਾ ਨਹੀਂ। ਰੁਕਦਾ ਯਾਰ, ਪਹਿਲਾਂ ਇਹਨੂੰ ਪੁੱਛ ਕੀ ਗੱਲ ਹੈ। ਠੀਕ ਨਹੀਂ ਲੱਗਦਾ ਮੈਨੂੰ।
ਪੈਰਾਂ ਦੀ ਮਸਾਜ।
ਚਪੇੜਾਂ ਦੀ ਵੀ ਹੁੰਦੀ ਆ, ਕਰਾਉਣੀ ਹੈ। ਠੰਡਾ ਵੀ ਲਾਉਂਦਾ।
ਅੱਖਾਂ ਖੋਲੀ।